ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਨੂੰ ਤਹਿਸੀਲ ਮਲੋਟ ਪੈਂਦੀ ਹੈ। ਮਲੋਟ ਦੇ ਇਹ ਨੇੜ ਦਾ ਪਿੰਡ ਹੈ। ਸਰਾਵਾਂ ਬੋਦਲਾ ਪਿੰਡ ਚੋਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਜ਼ਿਆਦਾਤਰ ਤੇ ਨਾਲ ਗਾਵਾਂ ਵੀ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਗਰਮੀ ਦੀ ਰੁੱਤ 'ਚ ਖਾਸ ਕਰਕੇ ਜ਼ਿਆਦਾ ਵਪਾਰ ਬਾਈ ਨੇ ਜਿਹੜਾ ਕੀਤਾ ਉਹ ਮੱਝਾਂ ਦਾ ਕੀਤਾ। ਫੋਟੋਆਂ ਤੁਸੀਂ ਹਫਤੇ 'ਚ ਦੋ ਤਿੰਨ ਦੇਖਦੇ ਹੋਵੋਗੇ ਜਿਹੜੀਆਂ ਇਸ ਘਰ ਦੇ ਵਿੱਚੋਂ ਆਪਾਂ ਪੋਸਟ ਕਰਦੇ ਹਾਂ ਚੈਨਲ ਉੱਤੇ, ਪਰ ਅੱਜ ਇੱਕ ਵੀਡੀਓ ਬਣਾਉਣ ਆਏ ਆ ਜਿਹਦੇ 'ਚ ਤਿੰਨ ਮੱਝਾਂ, ਦੋ ਸੂਈਆਂ ਸਵਾਈਆਂ, ਇੱਕ ਗੱਭਣ ਝੋਟੀ, ਬੜਾ ਚੰਗਾ ਇਹਦਾ ਰਿਕਾਰਡ ਹੈ, ਤੇ ਇੱਕ ਹੀਫਰ ਵੱਛੀ ਹੈ, ਵਹਿੜ ਹੈ ਜਿਹੜੀ ਸਾਹਮਣੇ ਤੁਸੀਂ ਵਾਈਟ ਰੰਗ ਦੀ ਦੇਖ ਰਹੇ ਹੋ, ਇਹ ਵੀ ਫੋਰ ਸੇਲ ਹੈ। ਸੋ ਨਗ ਤੁਹਾਨੂੰ ਚਾਰ ਦਿਖਾਊਂਗਾ ਵੀਡੀਓ 'ਚ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਜਿਹੜਾ ਪਸ਼ੂ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਉੱਤੇ ਤੁਸੀਂ ਕਾਲ ਕਰੋਗੇ। ਅੱਜ ਦੀ ਵੀਡੀਓ ਦੇ ਚਾਰ ਪਸ਼ੂ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਮੱਝ ਤੋਂ, ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਬੜੇ ਸੋਹਣੇ ਬਲੈਕ ਜਿਹੇ ਰੰਗ ਦੇ ਕੱਟੇ ਨੂੰ ਜਨਮ ਦਿੱਤਾ ਹੈ। ਢਾਂਚਾ ਮੱਝ ਦਾ ਜੋ ਤੋਰਾਂਗੇ ਉਦੋਂ ਤੁਹਾਨੂੰ ਸਮਝ ਆਊ। ਸਿੰਗ ਹਾਲਾਂਕਿ ਜ਼ਰੂਰ ਇੱਕ ਜਿਹੜਾ ਟੁੱਟਿਆ ਹੋਇਆ, ਦੂਜਾ ਸਿੰਗ ਜਿਹੜਾ ਉਹ ਗੋਲ ਹੈ, ਕੁੰਡਾ ਹੈ। ਆਓ ਇਸੇ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਰਮਨ, ਜ਼ਿਆਦਾਤਰ ਹੁਣ ਫਿਰ ਮੱਝਾਂ ਹੀ ਲੈ ਕੇ ਆ ਰਹੇ ਆ?
ਹਾਂਜੀ, ਮੱਝਾਂ ਹੀ।
ਅੱਗੇ ਸਿਆਲ ਚ ਗਾਵਾਂ ਸ਼ੁਰੂ ਕਰ ਦਿਆਂਗੇ ਫਿਰ?
ਸਿਆਲ ਚ ਕਰਾਂਗੇ। ਹੁਣ ਲਿਆਈ ਦੀ ਗਾਂ ਲੈ ਆਈ ਦੀ, ਪਰ ਜਿਵੇਂ ਕ੍ਰਾਸ ਪਾਣ ਚ ਲੈ ਕੇ ਆਈ ਦੀ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ।
ਊਂ ਜੇ ਕਿਸੇ ਨੇ ਕ੍ਰਾਸ ਗਾਂ ਖਰੀਦਣੀ ਹੈ ਤਾਂ ਭਾਵੇਂ ਸੰਪਰਕ ਕਰ ਲੇ।
ਹਾਂਜੀ।
ਪਰ ਉਹ ਜ਼ਿਆਦਾ ਮੱਝਾਂ ਹੀ ਲੈ ਕੇ ਆ ਰਹੇ ਆ।
ਜ਼ਿਆਦਾਤਰ ਮੱਝਾਂ, ਜੇ ਕਿਸੇ ਨੇ ਗਾਂ ਲੈਣੀ ਹੈ ਚੰਗੀ ਬਰੀਡ ਵਾਲੀ, ਦਵਾ ਦਾਂਗੇ, ਕੋਈ ਚੱਕਰ ਨਹੀਂ ਹੈ, ਕਿਉਂਕਿ ਫੋਨ ਆਉਂਦੇ ਰਹਿੰਦੇ, ਪਰ ਗਰਮੀ ਕਰਕੇ ਆਪ ਨਹੀਂ ਲਈਦੀ ਕੀ ਗਾਂ।
ਠੀਕ ਹੈ।
ਵੱਡੀ ਵੈੜ ਨਹੀਂ ਲਈਦੀ।
ਅੱਛਾ, ਅੱਜ ਆਪਾਂ ਤਿੰਨ ਮੱਝਾਂ ਤੇ ਇੱਕ ਵਹਿੜ ਦਿਖਾਉਣੀ ਹੈ।
ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਮੱਝ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਰਾਤ ਹੀ ਸੂਈ ਵੀਰ ਜੀ।
ਰਾਤ ਹੀ ਸੂਈ ਹੈ।
ਹਾਂਜੀ, ਰਾਤ ਸੂਈ ਸੀ, ਜੇਰ ਜੂਰ ਪੈ ਗਈ ਕੰਪਲੀਟ ਹੀ।
ਠੀਕ ਹੈ। ਬੱਚਾ ਇਹਨੇ ਕੱਟਾ ਦਿੱਤਾ?
ਬੱਚਾ ਕੱਟਾ ਇਹਨੂੰ ਜਨਮ ਦਿੱਤਾ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰ ਲਾਂਗੇ।
ਖੋਲੀਂ ਇਹਨੂੰ। ਰੇਟ ਫੋਨ ਤੇ ਆ ਦੋਸਤੋ। ਢਾਂਚੇ ਦੀ ਮੱਝ ਬਹੁਤ ਚੰਗੀ, ਹਵਾਨੇ ਦੀ ਚੰਗੀ ਹੈ। ਦੁੱਧ ਹਰਮਨ ਇਹਦਾ ਕੁਛ ਚੋਇਆ ਬਾਈ ਜਾਂ ਉਵੇਂ ਭਰੇ ਹਵਾਨੇ?
ਸਵੇਰੇ ਕੱਢਿਆ ਜੀ, 4, 4.5 ਲੀਟਰ ਬੌਲਾ ਕੱਢਿਆ ਜੀ ਬੱਚੇ ਨੂੰ ਪਿਆ ਕੇ ਜੀ।
ਓਕੇ। ਸੋ ਦੋਸਤੋ, ਸਵੇਰ ਇਹਦਾ ਬੌਲਾ ਕੁਛ ਕੱਢਿਆ ਹੋਇਆ ਕਿਉਂਕਿ ਹਵਾਨੇ ਦੇ
ਰਾਤ ਦੀ ਸੂਈ ਸੀਗੀ ਜੀ, ਫਿਰ ਐ ਨਾ ਬੱਚੇ ਹਵਾਨੇ ਦੇ ਵਿੱਚ ਛੱਡ ਕੇ ਦੁੱਧ ਗਰਮੀ ਦੇ ਕਰਕੇ ਸਾੜ ਪੈ ਜਾਂਦਾ ਜੀ ਬਾਅਦ ਚ।
ਠੀਕ ਹੈ, ਓਕੇ। ਸੋ ਗਰਮੀ ਦੀ ਰੁੱਤ ਆ, ਬਾਹਲਾ ਬੌਲਾ ਹਵਾਨੇ 'ਚ ਰੋਕਿਆ ਨਹੀਂ ਜਾਂਦਾ। ਸੋ ਹਵਾਨਾ ਦੋਸਤੋ ਦੇਖ ਸਕਦੇ ਆ ਤੁਸੀਂ ਇਹਦਾ, ਬਣਤਰ ਢਾਂਚੇ ਦੀ ਬੜੀ ਚੰਗੀ ਹੈ ਮੱਝ ਦੀ। ਤੁਸੀਂ ਇਹਦੇ ਪੁੜਿਆਂ ਦੀ ਬਣਾਵਟ ਦੇਖੋ, ਥਣ ਦਾ ਸਾਈਜ਼ ਵੀ ਸੋਹਣਾ ਹੈ, ਦੋ ਬਟਨ ਜੇ ਵੀ ਇਹਦੇ ਹਵਾਨੇ ਦੇ ਉੱਤੇ ਹੈਗੇ ਆ। ਸਿੰਗ ਬਾਰੇ ਮੈਂ ਪਹਿਲਾਂ ਦੱਸ ਹੀ ਦਿੱਤਾ ਤੁਹਾਨੂੰ, ਬਾਕੀ ਇਧਰੋਂ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ।
ਕੱਟੇ ਨੂੰ ਇਹਨੇ ਜਨਮ ਦਿੱਤਾ ਦੋਸਤੋ ਤੇ ਰਾਤ ਹੀ ਇਹ ਮੱਝ ਸੂਈ ਹੈ। ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ। ਥਣ ਹਵਾਨੇ ਵਾਲੇ ਪੱਖ ਤੋਂ ਲੱਗਦਾ ਵੀ ਸੋਹਣਾ ਦੁੱਧ ਦੇਈ ਜਾਊਗੀ। ਰੇਟ ਬਾਈ ਕੀ ਰੱਖਦਾ ਦੱਸੋ, ਫੋਨ ਦੇ ਉੱਤੇ ਹੈ। ਤੁਸੀਂ ਇੱਥੋਂ ਇਹਦੇ ਥਣਾਂ 'ਚ ਵਿੱਥੀ ਦੇਖ ਲਓ।
ਬਾਕੀ ਚਵਾਈ ਚੁਈ ਦੀ ਬਹੁਤ ਵਧੀਆ, ਚਵਾਈ ਦੀ ਪੋਲੀ ਹੈ ਜੀ।
ਠੀਕ ਹੈ।
ਜਿਹੜੇ ਘਰੋਂ ਲੈ ਕੇ ਆਂਦੀ, ਬੁੜੀਆਂ ਚੋਂਦੀਆਂ ਰਹੀਆਂ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਸੋ ਦੋਸਤੋ, ਚੁਆਈ ਦੀ ਬਾਈ ਕਹਿੰਦਾ ਵੀ ਇਹ ਮੱਝ ਚੰਗੀ ਹੈ। ਬਾਕੀ ਇਧਰੋਂ ਤੁਸੀਂ ਇਹਦੀ ਸਟਰਕਚਰ ਨੂੰ ਦੇਖ ਸਕਦੇ ਹੋ। ਸੋ ਇਹ ਰੁੱਖ ਹੈ ਇਹਦੇ ਢਾਂਚੇ ਦਾ ਦੋਸਤੋ। ਪੂਛ ਦੇ ਵਿੱਚ ਦੋ ਚਾਰ ਵਾਲ ਹੇਠੋਂ ਵਾਈਟ ਜ਼ਰੂਰ ਹੈਗੇ ਆ, ਪਰ ਲਗਭਗ ਕਾਲੀ ਮੱਝ ਇਹ, ਤੇ ਕੱਟੇ ਦਾ ਰੰਗ ਵੀ ਬੜਾ ਕਾਲਾ ਜਿਹਾ ਦਿਸਦਾ, ਬਲੈਕ ਦਿਸਦਾ। ਤੁਸੀਂ ਇਹ ਹਰਮਨ ਦੀ ਪੂਛ ਫੜੀ ਬਈ। ਹੁਣ ਹਵਾਨਾ ਦੇਖ ਲਓ ਇਹਦਾ, ਬਸ ਜ਼ਿਆਦਾ ਨਹੀਂ, ਫਿਰ ਪਸ਼ੂ ਘਬਰਾਉਂਦਾ। ਇਧਰੋਂ ਵੀ ਤੁਸੀਂ ਥਣਾਂ ਦੇ ਵਿੱਚ ਬਿੱਥੀ ਅਗਾੜੀ ਦੇਖ ਲਓ, ਇੱਥੋਂ ਹਵਾਨਾ ਦੇਖ ਸਕਦੇ ਹੋ। ਇੱਕ ਹੋਰ ਮੱਝ ਇਦੋਂ ਅੱਗੇ ਸੂਈ ਸਵਾਈ ਹੈ। ਹਰਮਨ, ਇਹ ਜਿਹੜੀ 2 ਨੰਬਰ ਤੇ ਮੱਝ ਦਿਖਾਉਣੀ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਵੀਰ ਜੀ। ਇਹਨੂੰ ਸੂਈ ਨੂੰ ਹੋ ਗਏ 10 ਦਿਨ ਜੀ।
ਕਿੰਨਾ ਦੁੱਧ ਹੋਊਗਾ?
ਦੁੱਧ ਹੁਣ 13 ਤੋਂ 14 ਕਿਲੋ ਤਿਆਰ ਹੈਗਾ ਕੰਡੇ ਵਾਲਾ ਜੀ।
ਠੀਕ ਹੈ। ਬੱਚਾ ਕੱਟਾ ਇਹਦੇ ਨਾਲ?
ਬੱਚਾ ਕੱਟਾ ਜੀ।
ਰੇਟ ਇਹਦਾ?
ਰੇਟ ਇਹਦਾ ਹੀ ਫੋਨ ਤੇ ਕਰਾਂਗੇ ਜੀ।
ਖੋਲੀ। 13 ਤੋਂ 14 ਕਿਲੋ ਦੁੱਧ ਹਾਜ਼ਰ ਹੈ।
ਦੁੱਧ ਜਿਹੜਾ ਦੱਸਿਆ ਜੀ, ਉਹ ਆਪਦਾ ਭਾਵੇਂ ਦੋ ਟਾਈਮ ਤਿੰਨ ਟਾਈਮ ਇੱਥੇ ਚਵਾਈ ਕਰਕੇ ਜਾ ਸਕਦਾ ਜੀ ਅਗਲਾ ਜੀ।
ਠੀਕ ਹੈ।
ਹਾਂਜੀ।
ਟਾਈਮ ਦੋਸਤੋ 12:52 ਹੈ, ਸ਼ਾਇਦ ਦਿਸ ਗਏ ਹੁਣ ਮੋਬਾਈਲ ਤੇ। ਢਾਂਚਾ ਮੱਝ ਦਾ ਤੁਸੀਂ ਦੇਖ ਸਕਦੇ ਹੋ। ਸੋ ਦੁੱਧ ਚੋਣਾ ਉਹ ਤੁਹਾਡੀ ਹਿੰਮਤ ਹੈ। ਸੂਈ ਸਵਾਈ ਮੱਝ ਦਾ ਦੁੱਧ ਦੱਸਿਆ ਗਿਆ, ਉਹ ਤੁਸੀਂ ਆ ਕੇ ਹਿੰਮਤ ਕਰਿਓ, ਚੋ ਕੇ ਦੇਖ ਲਿਓ। ਇੱਕ ਟਾਈਮ ਖਾਲੀ ਕਰਕੇ ਬੰਦਾ ਚਲਾ ਜਾਂਦਾ ਤੇ ਦੂਜੇ ਟਾਈਮ WhatsApp ਤੇ ਵੀਡੀਓ ਕਾਲ ਉੱਤੇ ਵੀ ਖਾਲੀ ਕੀਤੀ ਜਾ ਸਕਦੀ ਹੁੰਦੀ ਹੈ, ਜਾਂ ਇੱਕ ਟਾਈਮ ਖਾਲੀ WhatsApp ਤੇ ਵੀਡੀਓ ਕਾਲ ਕਰਕੇ ਕੀਤੀ ਜਾ ਸਕਦੀ ਹੈ ਤੇ ਦੂਜੇ ਟਾਈਮ ਪਸ਼ੂ ਚੋਣ ਦੇ ਮੌਕੇ ਤੇ ਤੁਸੀਂ ਪਹੁੰਚ ਕੇ ਨਾਲ ਥਣ ਪਾਸ ਹੋ ਜਾਣਗੇ, ਨਾਲ ਦੁੱਧ ਕਨਫਰਮ ਹੋ ਜਾਊਗਾ ਤੁਹਾਨੂੰ ਕਿੰਨਾ ਦੁੱਧ ਇਹ ਕਰਦੀ ਹੈ ਟਾਈਮ ਟੂ ਟਾਈਮ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ ਮੱਝ ਦਾ। ਬੱਚਾ ਇਹਦੇ ਨਾਲ ਕੱਟਾ ਹੈ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੋਂ ਬਾਅਦ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ।
ਦੁੱਧ ਦਾ ਵੀਰ ਜੀ ਵੀ ਇਸ ਕਰਕੇ ਕਿਹਾ ਗਿਆ ਵੀ ਜਿਵੇਂ ਮੰਨ ਕੇ ਚਲੋ ਇੱਥੇ ਆਪਣੇ ਘਰੇ ਚੋਲੇ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਏ ਅਗਲਾ, ਜਿੰਨਾ ਟਾਈਮ ਦਿਲ ਕਰਦਾ ਜੀ।
ਠੀਕ ਹੈ, ਠੀਕ ਹੈ,
ਵੀ ਕਿਉਂਕਿ ਸੌਦਾ ਹੋਣ ਤੋਂ ਬਾਅਦ ਅਗਲਾ ਲੈ ਜਾਂਦਾ ਆਪਦੇ ਘਰੇ ਜਾ ਕੇ, ਕਈ ਵਾਰ ਨਾ ਇੱਕ ਦੋ ਦਿਨ ਪਸ਼ੂ ਦਿਲ ਨਹੀਂ ਲਾਉਂਦਾ ਗਾ ਜੀ।
ਠੀਕ ਹੈ,
ਕਈ ਵਾਰ ਕਿਲੋ ਖੰਡ ਦਾ ਕੋਈ ਫਰਕ ਪੈ ਜਾਂਦਾ, ਕਿਲੋ ਪਸ਼ੂ ਘੱਟ ਵੱਧ ਜਾਂਦਾ ਜੀ।
ਠੀਕ ਹੈ,
ਤੇ ਉਹਦੇ 'ਚ ਐਂ ਵੀ ਕੱਲ੍ਹ ਨੂੰ ਇਹ ਨਾ ਕੋਈ ਕਵੇ ਵੀ ਦੁੱਧ ਘੱਟ ਕੱਢਿਆ ਜਾਂ, ਕਿਉਂਕਿ ਸੇਵਾ ਦਾ ਵੀਰ ਜੀ ਵੀ ਜੇ ਸੇਵਾ ਕਰਨਗੇ ਤੇ ਦੁੱਧ ਚੋਲਣਗੇ, ਭਾਵੇਂ ਜਿੰਨਾ ਮਰਜ਼ੀ ਚੋ ਸਕਦਾ ਜੀ।
ਸਹੀ ਹੈ, ਠੀਕ ਹੈ,
ਠੀਕ ਨਾ? ਚੋ ਕੇ ਸਾਹਮਣੇ ਸੂਈ ਸਵਾਈ ਮੈਂ ਤਾਂ ਸਾਹਮਣੇ ਆਇਆ ਨਾ ਦੁੱਧ ਇੱਥੇ ਜੀ।
ਠੀਕ ਹੈ। ਅੱਛਾ, ਜਿਹੜੀ ਗੱਭਣ ਝੋਟੀ ਹੈ, ਕੀ ਰਿਕਾਰਡ ਹੈ ਇਹਦਾ?
ਹਾਂਜੀ ਵੀਰ ਜੀ। ਰਿਕਾਰਡ ਵੀਰ ਜੀ ਇਹ ਆਪ ਤਾਂ ਕੋਹੀਨੂਰ ਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ। ਤੇ ਗਾਂ ਨਵਾਬ ਤੋਂ ਗੱਭਣ ਹੈ ਜੀ।
ਅੱਛਾ, ਇਹ ਖਰੀਦੀ ਆਪਣੀ ਜਾਂ ਘਰ ਦੀ ਹੈ?
ਨਹੀਂ, ਇਹ ਝੋਟੀ ਘਰ ਦੀ ਆਪਣੀ, ਆਪਣੇ ਤਾਏ ਕੋਲੋਂ ਹੀ ਆਪਾਂ ਲਈ ਹੈ ਜੀ।
ਠੀਕ ਹੈ।
ਝੋਟੀ ਘਰ ਦੀ ਇਹਦੀ, ਆਪਣਾ ਧੀ ਵੀ ਪਹਿਲੇ ਸੂਏ ਦੀ ਵਿਖਾ ਦਾਂਗੇ, M51 ਦੀ ਪਹਿਲੇ ਸੂਏ ਦੀ ਹੈ ਜੀ। ਮਾਂ ਵੀ ਹੈਗੀ ਹੈ ਜੀ, ਸੱਤਵੇਂ ਸੂਏ ਹੁਣ ਮਾਂ ਸੂੰਦੀ ਆ ਜੀ।
ਠੀਕ ਹੈ।
18-19 ਕਿਲੋ ਦੁੱਧ ਕੱਢਿਆ ਜੀ, ਮਾਂ ਵੀ ਹੈਗੀ ਆ, ਭੈਣਾਂ ਵੀ ਹਾਜ਼ਰ ਹੈਗੀਆਂ ਜੀ।
ਠੀਕ ਹੈ। ਸੂਆ ਇਹਦਾ ਕਹਿੰਦਾ?
ਸੂਆ ਦੂਜਾ ਵੀਰ ਜੀ ਹੁਣ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸੀ ਹਰਮਨ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਦੁੱਧ ਪਿਛਲੇ ਸੂਏ ਵੀਰ ਜੀ ਆਪਾਂ ਚੋਇਆ ਜੀ, 16, 16.5 ਕਿਲੋ ਦੁੱਧ ਦਿੱਤਾ ਜੀ ਇਹਨੇ।
ਪਹਿਲਾਂ ਨੇ?
ਹਾਂ, ਪਹਿਲਾਂ ਨੇ। ਪੰਜਾਬ ਫਾਰਮਿੰਗ ਚੈਨਲ ਹੈਗਾ ਜੀ, ਆਪਾਂ ਉਹਦੇ ਤੇ ਲਿੰਕ ਵੀ ਸ਼ਾਇਦ ਪਿਆ ਹੋਏਗਾ। ਉਦੋਂ ਸੂਣ ਤੋਂ ਬਾਅਦ ਆਪਾਂ ਮੰਨ ਕੇ ਚਲੋ ਵੀਡੀਓ ਦੀ ਬਣਾਈ ਸੀਗੀ, ਸ਼ੌਂਕੀਆ ਤੌਰ ਤੇ ਬਣਾਈ ਸੀ, ਵੇਚਣ ਵਾਸਤੇ ਨਹੀਂ ਬਣਾਈ ਸੀ ਉਦੋਂ।
ਠੀਕ ਹੈ। ਅੱਛਾ, ਇਹ ਦੱਸੀ ਜਿਹੜਾ ਇਹਦੇ ਹੁਣ ਸੀਮਨ ਲੱਗਾ ਉਹ ਕਿਹੜਾ?
ਉਹ ਨਵਾਬ ਦਾ ਲੱਗਾ ਜੀ ਸੀਮਨ, ਸਟਰਾ ਵੀ ਪਿਆ ਹੋਇਆ ਆਪਣੇ ਕੋਲ।
ਸਟਰਾ ਹੈਗਾ?
ਹਾਂਜੀ, ਸਟਰਾ ਹੈਗਾ ਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ?
ਦਿਨ ਇਹਦੇ ਜੀ ਹੁਣ 2 ਤਰੀਕ ਨੂੰ ਪੂਰੇ ਹੁੰਦੇ ਆ ਜੀ।
2 ਤਰੀਕ ਨੂੰ?
ਹਾਂਜੀ।
ਅੱਜ 27 ਤਰੀਕ ਹੈ।
27 ਤਰੀਕ ਹੋ ਗਈ ਹੈ।
ਲਗਭਗ 5-6 ਦਿਨ ਪਏ।
5-6 ਦਿਨ ਰਹਿ ਗਏ।
ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਖੋਲੀ ਨੂੰ। ਰੇਟ ਦੋਸਤੋ ਫੋਨ ਤੇ ਹੈ। ਵੱਡਾ ਕੱਦ, ਵੱਡਾ ਢਾਂਚਾ ਕਲੀਅਰ ਨਜ਼ਰ ਆਉਂਦਾ ਹੈ। ਦੁੱਧ ਦਿੱਤਾ ਬਾਈ ਕਹਿੰਦਾ ਵੀ 16, 16.5 ਲੀਟਰ ਪਹਿਲਣ ਨੇ, ਸੂਆ ਦੂਜਾ ਹੈ। ਪਹਿਲੇ ਸੂਏ ਦੀ ਝੋਟੀ ਇਹਨਾਂ ਕੋਲ ਹੈਗੀ ਹੈ। ਕੋਹੇਨੂਰ ਦੀ ਆਪ ਹੈ ਤੇ ਨਵਾਬ ਬੁੱਲ ਦਾ ਸੀਮਨ ਲੱਗਾ ਹੈ। ਨਵਾਬ ਦਾ ਸਟਰਾ ਹੈਗਾ। ਇਹਦੀ ਮਾਂ ਵੀ ਬਾਈ ਕਹਿੰਦਾ ਵੀ ਸੱਤਵਾਂ ਅੱਠਵਾਂ ਸੂਆ ਘਰੇ ਖੜੀ ਹੈ।
ਆ ਵੀ ਵੀਰ ਜੀ, ਵੀ ਇਹ ਨਹੀਂ ਕਹਿਣ ਦੀ ਗੱਲ ਨਹੀਂ ਕਿ ਵੀ ਕੋਹੇਨੂਰ ਦੀ ਆਪਾਂ ਕਹਿ ਦਿੰਦਾ, ਕਈ ਕਹਿ ਦਿੰਦੇ ਵੀ ਝੂਠ ਹੋਵੇਗਾ, ਵੀ DNA ਕਰਾ ਸਕਦਾ ਬੰਦਾ।
ਠੀਕ ਹੈ।
ਇੱਥੋਂ ਦੀ ਤੇ ਆਪਣੀ ਫੁੱਲ ਗਾਰੰਟੀ ਹੈ ਜੀ।
ਓਕੇ, ਸੋ ਦੋਸਤੋ DNA ਬਾਈ ਕਹਿੰਦਾ ਭਾਵੇਂ ਤੁਸੀਂ ਕਰਾ ਲਿਓ ਕੋਹੇਨੂਰ ਬੁੱਲ ਦੇ ਨਾਲ ਇਹਦਾ, ਤਾਂ ਮੈਚ ਕਰੂਗਾ, ਕਿਉਂਕਿ ਘਰ ਦੀ ਝੋਟੀ ਹੈ, ਹੱਥੀਂ ਇਹ ਆਈ ਹੋਈ ਹੈ। ਮਤਲਬ ਇਹਦੇ ਬਾਈ ਦੇ ਤਾਇਆ ਜੀ ਕੋਲ ਇਹ ਝੋਟੀ ਸੀ ਦੋਸਤੋ, ਨਾਲ ਹੀ ਘਰ ਹੈ। ਤੁਸੀਂ ਇਸ ਝੋਟੀ ਦੀ ਮਾਂ ਵੀ ਦੇਖ ਲਓਗੇ ਆ ਕੇ ਜੇ ਕੋਈ ਵੀਰ ਦੇਖਣਾ ਚਾਹਵੇ, ਤਾਂ ਇਹਦੀ ਧੀ ਵੀ ਦੇਖ ਸਕਦੇ ਹੋ ਵੀ ਪਿਛਲੇ ਸੂਏ 'ਚ ਇਹਨੇ ਬੱਚਾ ਕਿੱਦਾਂ ਦਾ ਪਾਇਆ। ਬਹੁਤ ਵੱਡਾ ਢਾਂਚਾ ਮੱਝ ਦਾ ਦੋਸਤੋ। ਥਣਾਂ 'ਚ ਬਿੱਥੀ ਪਿਛਲੇ ਪਾਸਿਓਂ ਫੁੱਲ, ਅਗਲੇ ਪਾਸਿਓਂ ਥਣਾਂ 'ਚ ਆਪਸ ਵਿੱਚ ਬਿੱਥੀ ਫੁੱਲ, ਪਰ ਅਗਲਾ ਤੇ ਪਿਛਲਾ ਥਣ ਇਹ ਜਿਹੜੀ ਜੋੜੀ ਹੈ ਇਹ ਥੋੜੀ ਨੇੜ ਦਿਸਦੀ ਹੈ। ਸਿੰਗ ਕੁੰਡਿਆਂ ਦੇ ਵਿੱਚ ਹੈ। ਹੁਣ ਜਾਂਦੀ ਦੇ ਤੁਸੀਂ ਥਣਾਂ 'ਚ ਅੱਗੇ ਪਿੱਛੇ ਬਿੱਥੀ ਨੋਟ ਕਰ ਲਿਓ ਜੇ। ਥਣ ਦਾ ਸਾਈਜ਼ ਇੱਕ ਨੰਬਰ ਆ, ਪੂਰਾ ਹੱਥੀਂ ਚੁਆਈ ਵਾਲਾ ਮੋਟਾ ਥਣ ਲੱਗਾ ਹੋਇਆ, ਕੋਈ ਪਤਲਾ ਥਣ ਨਹੀਂਗਾ। ਸੋ ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਆ, ਰੇਟ ਇਹਦਾ ਬਾਈ ਫੋਨ ਤੇ ਰੱਖੂਗਾ। ਸੀਲ ਸ਼ਰੀਫ ਇੰਨੀ ਕੁ ਆ ਵੀ ਜਿੱਥੇ ਮਰਜ਼ੀ ਠੱਲ ਲਓ। ਦੂਜੀਆਂ ਦੋ ਮੱਝਾਂ ਵੀ ਤੋਰੀਆਂ ਦੋਸਤੋ ਤੇ ਇਹਨੂੰ ਵੀ ਤੋਰ ਰਹੇ ਆ, ਫਰਕ ਆਪੇ ਨਜ਼ਰ ਆਊਗਾ ਨਸਲ ਦਾ, ਕਿਉਂਕਿ ਜਿਹੜੀ ਨਸਲ ਹੁੰਦੀ ਹੈ ਉਹ ਥੋੜੀ ਜ਼ਿਆਦਾ ਸਿਆਣਪ ਵਾਲੇ ਪਾਸੇ ਨੂੰ ਚੱਲਦੀ ਹੈ। ਬਾਕੀ ਹਜੇ ਹਵਾਨਾ ਢਿੱਲਾ ਹੈ, ਇਸ ਸਾਈਡ ਤੋਂ ਵੀ ਤੁਹਾਨੂੰ ਥਣ ਮੈਂ ਦਿਖਾ ਦਿਆਂ ਦੋਸਤੋ। ਬਿੱਥੀ ਮੈਂ ਕਿਹਾ ਵੀ ਅਗਲੇ ਪਿਛਲੇ ਥਣ 'ਚ ਘੱਟ ਆ, ਤਾਂ ਤੁਸੀਂ ਦੇਖ ਸਕਦੇ ਹੋ ਥਣ ਦਾ ਸਾਈਜ਼ ਚੰਗਾ। ਹਰਮਨ, ਬਿੱਥੀ ਹੋਰ ਪਾਊਗੀ ਜਦੋਂ ਹਵਾਨਾ ਭਰੂ, ਕੁਛ ਨਿਖੜੂ ਥਣ ਜਾਂ ਇਦਾਂ ਹੀ ਰੱਖੂਗੀ?
ਬਿੱਥੀ ਵੀਰ ਜੀ ਵੀ ਪਿਛਲੇ ਸੂਏ ਤਾਂ ਜਦੋਂ ਹੈਗੀ ਸੀਗੀ, ਸੂਣ ਤੋਂ ਬਾਅਦ ਥੋੜਾ ਫਰਕ ਪੈ ਜਾਂਦਾ ਪਸ਼ੂ ਦਾ ਜੀ।
ਠੀਕ ਹੈ।
ਕਿਉਂਕਿ ਹੁਣ ਦੁੱਧ ਜਿਵੇਂ ਪਸ਼ੂ ਦੇ ਭਾਲ ਹੁੰਦੀ ਹੈ ਮਾੜੀ ਮੋਟੀ ਜੀ, ਉਹਦੇ ਕਰਕੇ ਥੋੜਾ ਨੇੜ ਰੱਖਦੇ ਨੇ। ਵੀ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਕਿ ਵੀ ਥੋੜੀ ਬਹੁਤੀ ਪਾਊਗੀ ਵਿੱਥੀ ਜੀ।
ਠੀਕ ਹੈ।
ਹਾਂ, ਵੀ ਐਵੇਂ ਝੂਠ ਮਾਰ ਕੇ ਉਹ ਗੱਲ ਨਹੀਂ ਕਿ ਜਿਹੜਾ ਕੁਝ ਹੈਗਾ ਉਹ ਤਾਂ ਵੀਰ ਜੀ ਸਾਹਮਣੇ ਹੈ।
ਚੁਆਈ ਚੁਈ ਚ ਚੰਗੀ
ਚੁਆਈ ਦੀ ਇੱਕ ਨੰਬਰ ਹੈ ਜੀ। ਬਾਕੀ ਵੀ ਜਿਵੇਂ ਹੁਣ ਪਹਿਲੇ ਸੂਏ ਸੂਈ ਆ ਜੀ, ਉਸ ਤੋਂ 1.5 ਮਹੀਨੇ ਬਾਅਦ ਗੱਭਣ ਹੋ ਗਈ ਸੀ ਤੇ ਦੁੱਧ ਵੀ ਲੰਮਾ ਟਾਈਮ ਪਿਆ ਕਰਮਾਂ ਵਾਲੀ ਨੇ।
ਠੀਕ ਹੈ।
ਹਾਂਜੀ।
ਸੋ ਜਿਹੜਾ ਪਸ਼ੂ ਦੋਸਤੋ ਛੇਤੀ ਬਣ ਜੇ, ਉਹ ਲੰਬਾ ਟਾਈਮ ਹੀ ਦੁੱਧ ਪਿਆਉਂਦਾ ਹੁੰਦਾ, ਖਾਸ ਕਰਕੇ ਚੰਗੇ ਦੁੱਧ ਵਾਲਾ ਪਸ਼ੂ। ਸੋ ਇਹਦਾ ਤੁਸੀਂ ਹਵਾਨਾ ਫੇਰ ਦੇਖ ਲਓ, ਹਜੇ 5-6 ਦਿਨ ਬਾਕੀ ਹੈ।
ਚੰਗੇ ਢਾਂਚੇ ਦੀ ਇਹ ਝੋਟੀ ਦੋਸਤੋ, ਵੱਡੇ ਸਟਰਕਚਰ ਦੀ ਹੈ। ਇਹ ਤੋਂ ਬਾਅਦ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਇਹਦੀ ਡਿਟੇਲ ਤੁਹਾਨੂੰ ਦੱਸਤੀ ਹੈ, ਆ ਕੇ ਦੇਖੋ ਜਿਹੜਾ ਭਰਾ ਇੱਕ ਚੰਗੀ ਮੱਝ ਖਰੀਦਣੀ ਚਾਹੁੰਦਾ। ਇਹਦਾ ਤੁਸੀਂ ਸਟਰਕਚਰ, ਢਾਂਚਾ ਜਿਹੜਾ ਉਹ ਦੇਖ ਸਕਦੇ ਹੋ। ਹੁਣ ਤੁਸੀਂ ਹਵਾਨਾ ਫੇਰ ਦੇਖੋ, ਹਜੇ ਇਹ ਝੋਟੀ ਕੱਚੀ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਉੱਤੋਂ ਤੁਸੀਂ ਦੇਖੋ, ਹਜੇ ਕੋਈ ਪੁੜਾ ਨਹੀਂ ਬਹੁਤਾ ਨਿਵਿਆ। ਕੱਦ ਕਾਠ, ਪੇਟ ਦਾ ਸਾਈਜ਼, ਆਕਾਰ ਜਿਹੜਾ ਉਹ ਦੋ ਮੱਝਾਂ ਜਿੰਨਾ ਹੈ। ਬਾਕੀ ਉਹ ਤੁਸੀਂ ਆ ਕੇ ਜ਼ਰੂਰ ਦੇਖਿਓ। ਸਿੰਗਾਂ ਦੀ ਵੀ ਸੋਹਣੀ ਹੈ, ਲੰਬੀ ਗਰਦਨ ਹੈ। ਹਰਮਨ, ਇਹਦੀ ਪੂਛ ਫੜੀ ਮਾੜੀ ਜਿਹੀ।
ਲਓ ਜੀ।
ਹੁਣ ਤੁਸੀਂ ਇਹਦੇ ਹਵਾਨੇ ਨੂੰ ਤੇ ਥਣਾਂ 'ਚ ਬਿੱਥੀ ਨੂੰ ਦੇਖ ਲਓ। ਸੋ ਇਹ ਵੱਡੀ ਮੱਝ ਦਾ ਹਵਾਨਾ ਦੋਸਤੋ, ਜੱਜਮੈਂਟ ਕਰਿਓ ਜੇ, ਛੋਟੀ ਮੱਝ ਨਾ ਸਮਝੋ। ਇੱਥੋਂ ਤੁਸੀਂ ਹਵਾਨਾ ਹੁਣ ਦੇਖ ਹੀ ਲਿਆ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ। ਠੀਕ ਹੈ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਤੁਹਾਨੂੰ ਵੈੜ ਦਿਖਾਉਣੀ ਹੈ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹਰਮਨ, ਜਿਹੜੀ ਇਹ ਵੈੜ ਆ ਬਾਈ?
ਹਾਂਜੀ ਵੀਰ ਜੀ।
ਇਹ ਪਹਿਲਾਂ ਵੀ ਆਪਾਂ ਇੱਕ ਵੀਡੀਓ 'ਚ ਦਿਖਾਈ ਸੀ, ਹੈ ਨਾ?
ਹਾਂਜੀ, ਵਿਖਾਈ ਸੀਗੀ ਜੀ।
ਦੰਦੋਂ ਕਿਵੇਂ ਆ ਹੁਣ?
ਦੰਦੋਂ ਖੀਰੀ ਹੈ ਵੀਰ ਜੀ।
ਹਜੇ ਵੀ ਖੀਰੀ ਹੈ?
ਹਾਂ, ਖੀਰੀ ਹੈ ਜੀ, ਖੀਰੀ।
AI ਹੋ ਗਈ ਇਹਦੀ?
AI ਹੋ ਗਈ ਹੈ ਜੀ, 3 ਤਰੀਕ ਦੀ ਹੋਈ ਹੈ ਜੀ।
ਐਸੇ ਤਿੰਨ ਦੀ?
ਹਾਂ, 3 ਅਗਸਤ ਦੀ ਹੋਈ ਹੈ ਜੀ।
ਠੀਕ ਹੈ।
ਸੀਮਨ ਸਟਰਾ ਆਪਣੇ ਕੋਲ ਪਿਆ, ਫੋਟੋਆਂ ਆਪਣੇ ਕੋਲ ਪਈਆਂ ਜੀ।
ਠੀਕ ਹੈ।
ਸਨੋਮੈਨ ਤੋਂ ਗੱਭਣ ਹੋਈ ਹੈ ਜੀ।
ਸਨੋਮੈਨ ਦਾ ਸੀਮਨ ਲੱਗਾ?
ਹਾਂ, ਸਨੋਮੈਨ ਦਾ।
ਅੱਛਾ, ਅੱਜ 27 ਤਰੀਕ ਹੋ ਗਈ ਬਾਈ ਦੀ, ਫਿਰ ਹੀਟ ਚ ਆਈ ਨਹੀਂ?
ਨਹੀਂ, ਹੀਟ ਚ ਨਹੀਂ ਆਈ ਉਸ ਤੋਂ ਬਾਅਦ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰ ਜੀ, ਜੇ ਮੰਨ ਕੇ ਚਲੋ ਆਪਾਂ ਨੂੰ ਕੋਈ ਚੰਗੀ ਕੀਮਤ ਲਾਉਂਦਾ ਜੀ ਤੇ ਹੁਣ ਸੇਲ ਕਰ ਦਾਂਗੇ, ਨਹੀਂ ਤੇ ਗੱਭਣ ਚੈੱਕ ਪਾਸ ਕਰਾ ਕੇ ਵੀ ਸੇਲ ਕਰ ਦਾਂਗੇ।
ਠੀਕ ਹੈ, ਖੜੀ ਦਿਖਾ ਦਈਏ ਫਿਰ।
ਹਾਂਜੀ।
ਸੋ ਦੋਸਤੋ, ਵੇਖੋ ਵੈੜ ਨੂੰ, ਤੋਰ ਕੇ ਤਾਂ ਵੀ ਨਹੀਂ ਦਿਖਾਉਂਦੇ ਵੀ ਥੋੜਾ ਜਿਹਾ ਭੱਜੂਗੀ ਜਦੋਂ ਖੋਲਾਂਗੇ। ਸੋਹਣੀ ਵੈੜ ਆ, ਚੰਗੇ ਕੱਦ ਕਾਠ ਦੀ ਇਹ ਗਾਂ ਬਾਨੀ ਹੈ ਦੋਸਤੋ, ਤੇ ਇਹ ਖੀਰੀ ਹੈ ਦੰਦੋਂ, ਕਨਫਰਮ ਖੀਰੀ ਹੈ, ਮਤਲਬ ਦੰਦ ਜਿਹੜੇ ਉਹ ਕੋਈ ਤੋੜਿਆ ਦਿਸਦਾ ਨਹੀਂਗਾ, ਜਗਾਲੀ ਕਰ ਰਹੀ ਹੈ। ਹਾਈਟ ਲੈਂਥ ਮੱਝਾਂ ਦੇ ਬਰਾਬਰ ਹੋਈ ਖੜੀ ਹੈ। ਰੇਟ ਇਹਦਾ ਫੋਨ ਤੇ ਹੈ, AI ਹੋ ਗਈ ਹੈ 3 ਤਰੀਕ ਨੂੰ। ਜੇ ਕੋਈ ਭਰਾ ਐਵੇਂ ਪਸੰਦ ਕਰਦਾ ਖਰੀਦ ਲਓ, ਨਹੀਂ ਤਾਂ ਫਿਰ ਜਦੋਂ ਚੈੱਕ ਪਾਸ ਹੋਗੀ ਤੁਹਾਨੂੰ ਦੁਬਾਰਾ ਵੀਡੀਓ ਦਿਖਾ ਦਿਆਂਗੇ ਜਾਂ ਫੋਟੋ ਸ਼ੇਅਰ ਕਰਾਂਗੇ ਚੈਨਲ ਦੇ ਉੱਤੇ। ਸੋ ਇਹ ਤਿੰਨ ਮੱਝਾਂ ਤੇ ਇੱਕ ਗਾਂ, ਟੋਟਲ ਨਗ ਚਾਰ ਹੈ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਸਰਾਵਾਂ ਬੋਦਲਾ ਪਿੰਡ ਹੈ ਤੇ ਨਾਮ ਬਾਈ ਦਾ ਹਰਮਨ, ਸਕਰੀਨ ਉੱਤੇ ਨੰਬਰ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਵਿਕਾਊ ਸੀ। ਮਿਹਰਬਾਨੀ।